ਆਪਣੇ ਅੰਦਰ ਝਾਤੀ ਮਾਰੋ, ਉਹ ਸਵਿੱਚ ਲੱਭੋ ਆਪਣੇ ਅੰਦਰ, ਆਪਣੇ ਅੰਦਰ ਦੇਖੋ ਤੁਹਾਡੇ ਅੰਦਰ ਕੀ ਕੁਛ ਆ, ਪੂਰਾ ਬ੍ਰਹਿਮੰਡ ਤੁਹਾਡੇ ਅੰਦਰ ਵਸਿਆ ਹੋਇਆ ਹੈ। ਇਹ ਗੱਲਾਂ ਸਾਰੇ ਨਹੀਂ ਦੱਸਦੇ। ਹੁਣ ਮੈਂ ਤੁਹਾਡੇ ਕੋਲ ਮੁੜ ਕੇ ਕਿਉਂ ਆਇਆ, ਇਹਦਾ ਇੱਕ ਰੀਜ਼ਨ ਸੀਗਾ। ਮੈਂ ਕੀ ਗੱਲ ਕੀਤੀ ਆ, ਗੱਲ ਸ਼ਬਦ ਦੀ, ਇੱਕ ਓੰਕਾਰ ਦੀ ਕਰ ਗਏ ਤੁਸੀਂ। ਤੇ ਸ਼ਬਦ ਨਾਲ ਜੁੜੋ, ਆਪਣੇ ਅੰਦਰ ਦੇਖੋ, ਮਹਾਰਾਜ ਤੁਹਾਡੇ ਅੰਦਰ ਬੈਠਾ ਆ।
ਗੁਰੂ ਇਹ ਤਾਂ ਨਹੀਂ ਕਹਿੰਦਾ ਕਿ ਤੂੰ ਬੈਠ ਜਾ ਵੀ ਆਨੰਦ ਲੈ ਲਾ ਬਈ, ਚੱਲ ਤੈਨੂੰ ਨਾਮ ਦੇ ਦਿੱਤਾ, ਇਸ ਦੀ ਪੂਜਾ ਨਾ ਕਰੀ। ਗੁਰੂ ਦਾ ਕਹਿਣਾ ਮੰਨਣਾ ਹੀ ਜ਼ਰੂਰੀ ਪੈਂਦਾ ਹੈ। ਗੁਰ ਗੁੰਗੇ ਗੁਰ ਬਾਂਬਰੇ ਗੁਰ ਕੇ ਰਹੀਏ ਦਾਸ, ਜੇ ਗੁਰ ਭੇਜੇ ਨਰਕ ਨੂੰ ਤਾਂ ਸਵਰਗ ਦੀ ਰੱਖੀਏ ਆਸ। ਪਿਆਰਿਓ, ਪਿਆਰਿਓ, ਇਹ ਖੋਟੇ ਰੁਪਏ ਨੂੰ ਵੀ ਬਾਣੀਆਂ ਕੱਢ ਕੇ ਬਾਹਰ ਮਾਰ ਦਿੰਦਾ ਹੈ, ਲੇਕਿਨ ਖਰੇ ਆਪਣੇ ਖਜ਼ਾਨੇ ਵਿੱਚ ਰੱਖ ਲੈਂਦਾ ਹੈ। ਇਸੇ ਤਰ੍ਹਾਂ ਖੋਟਾ ਪੈਸਾ ਕਿਉਂ ਬਾਹਰ ਸੁੱਟਿਆ ਜਾਂਦਾ? ਜਾ ਤੂੰ ਮੇਰੇ ਲਾਇਕ ਨਹੀਂ, ਜਾ ਫਿਰ ਅਗਲੇ ਜਨਮ ਚ ਆ ਜਾਈਂ। ਸਾਡੇ ਸਰੀਰ ਵਿੱਚ ਚਾਰ ਟੁਕੜੇ ਨੇ।
ਜੀ।
ਬ੍ਰਹਿਮੰਡ ਹੈ, ਇਹ ਬ੍ਰਹਿਮੰਡ ਆ।
ਜੀ।
ਪ੍ਰੇਮ ਭਗਤੀ ਕੇ ਕਾਰਨੇ ਸੰਸਾਰ ਤਰ ਜਾਂਦਾ ਹੈ। ਤੇ ਧੰਨੇ ਵਰਗੇ ਬਣ ਜਾਓ ਤੇ ਖੂਹ ਹਕਾ ਲਓ, ਗਾਦੀਆਂ ਤੇ ਬਿਠਾ ਲਓ, ਸਾਗ ਖਿਲਾ ਦਿਓ, ਲੱਸੀ ਪਿਲਾ ਦਿਓ।
ਜੀ ਜੀ।
ਗੱਲ ਤੇ ਨਾਮ ਤੇ ਮੁੱਕਦੀ ਆ।
ਤੇ ਜਿਹੜਾ ਆਪਾਂ ਨਰਾਤਿਆਂ ਤੋਂ 2 ਦਿਨ ਪਹਿਲਾਂ ਬਲੌਗ ਪਾਇਆ ਸੀ ਚਿੰਤਪੁਰਨੀ ਮਾਤਾ ਦਾ, ਤੇ ਉਹਦੇ ਵਿੱਚ ਸੰਤਾਂ ਦੇ ਦਰਸ਼ਨ ਕੀਤੇ ਸੀ ਅਸੀਂ ਪ੍ਰਹਲਾਦ ਜੀ ਦੇ। ਤੇ ਮੈਨੂੰ ਕਈ ਭਗਤਾਂ ਦੇ ਕਮੈਂਟ ਆਏ ਵੀ ਇੱਕ ਵਾਰੀ ਤੁਸੀਂ ਜੇ ਗਏ ਤਾਂ ਇੱਕ ਵਾਰੀ ਫ੍ਰੀ ਹੁਣ ਇੱਕ ਵਾਰੀ ਦੁਬਾਰਾ ਉਹਨਾਂ ਨੂੰ ਮਿਲ ਕੇ ਆਇਓ। ਤੇ ਅੱਜ ਸਬੱਬ ਬਣਿਆ ਆ, ਅੱਜ ਮਾਤਾ ਰਾਣੀ ਦੇ ਜਾ ਰਹੇ ਆ। ਤੇ ਅੱਜ ਮੈਂ ਕਿਹਾ ਮੰਗੂਵਾਲ ਆ ਗਏ ਤੇ ਦਰਸ਼ਨ ਕਰਾਉਣੇ ਤੁਹਾਨੂੰ ਬਾਬਾ ਜੀ ਦੇ। ਆਜੋ। ਜੈ ਬਾਬਾ ਜੀ ਦੀ, ਜੈ ਮਾਤਾ ਦੀ, ਜੈ ਮਾਤਾ।
ਜੈ ਹੋ ਜੀ, ਜੈ ਆਨੰਦ ਆ ਜੀ, ਗੁਰੂ ਦੀ ਕਿਰਪਾ ਹੈ।
ਕੀ ਹਾਲ ਆ ਜੀ? ਵੀਡੀਓ ਦੇਖੀ ਸੀ?
ਹਾਂ ਜੀ, ਦੇਖੀ।
ਕਿੱਦਾਂ ਲੱਗੀ?
ਬਹੁਤ ਆਨੰਦ ਆਇਆ।
ਵਧੀਆ ਲੱਗੀ?
ਬਹੁਤ ਵਧੀਆ ਲੱਗਿਆ, ਬਹੁਤ ਆਨੰਦ ਆਇਆ।
ਤੇ ਬਹੁਤ ਸੰਗਤਾਂ ਦੇ ਮੈਨੂੰ ਮੈਸੇਜ ਆਏ ਆ ਬਈ ਬਹੁਤ ਵਧੀਆ ਗੱਲ ਲੱਗੀ ਜਿਹੜੀ ਤੁਸੀਂ ਗੱਲ ਸ਼ਬਦ ਦੀ ਕੀਤੀ ਆ ਨਾ, ਇੱਕ ਓੰਕਾਰ ਦੀ ਕੀਤੀ ਆ, ਉਹ ਤਾਂ ਮੈਂ ਕਹਿੰਦਾ ਜੀ ਪ੍ਰਸੰਨ ਕਰਤਾ ਤੁਸੀਂ ਸਾਰਿਆਂ ਨੂੰ।
ਹਾਂਜੀ। ਜੀ। ਹਾਂਜੀ। ਦੇਖੋ ਜੀ, ਸ਼ਬਦ ਨਾਲ ਹੀ ਜਿਹੜਾ ਇਨਸਾਨ ਦੀ ਜੀਵਨ ਆ, ਸ਼ਬਦ ਨਾਲ ਜੁੜਿਆ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇਕਰ ਜਦੋਂ ਆਪਣੇ ਹਾਰਮੋਨੀਅਮ ਸਾਹਿਬ ਵਜਾਈਏ ਤੇ ਉਹਦੇ ਵਿੱਚੋਂ ਇੱਕ ਆਵਾਜ਼ ਨਿਕਲਦੀ ਆ ਸ਼ਬਦ ਦੀ।
ਹਾਂਜੀ। ਸ਼ਬਦ ਦੀ।
ਹਾਂਜੀ, ਉਹ ਜਿਹੜੀ ਆਵਾਜ਼ ਆ ਉਹ ਪਰਮਾਤਮਾ ਦੀ ਆਵਾਜ਼ ਆ।
ਹਾਂਜੀ। ਹਾਂਜੀ ਹਾਂਜੀ।
ਜੇਕਰ ਸੰਗੀਤ ਜਿਹੜਾ ਆ ਇਹ ਈਸ਼ਵਰ ਦੇ ਨਾਲ ਜੋੜਦਾ ਹੈ।
ਜੀ ਜੀ ਜੀ।
ਜਿੰਨਾ ਚਿਰ ਆਪਾਂ ਸੰਗੀਤ ਦੇ ਨਾਲ ਨਹੀਂ ਜੁੜਦੇ, ਸੰਗੀਤ ਕਿੱਥੇ ਆ? ਸਾਡੀ ਜਿਹੜੀ ਅੰਦਰ ਆ, ਜਿਹਨੂੰ ਅਨਹਦ ਸ਼ਬਦ ਕਹਿੰਦੇ ਆ ਨਾ, ਉਸ ਦੇ ਨਾਲ ਸਾਨੂੰ ਜੁੜਨ ਦੀ ਜ਼ਰੂਰਤ ਆ।
ਅਨਹਦ।
ਉਹਦੇ ਨਾਲ ਅਸੀਂ ਜਿੰਨਾ ਚਿਰ ਨਹੀਂ ਜੁੜਦੇ, ਆਪਣੇ ਤਨ ਨੂੰ ਮਨ ਨੂੰ ਨਹੀਂ ਪਛਾਣਦੇ।
ਜੀ ਜੀ।
ਜਾਣੀ ਮਹਾਰਾਜ ਕਹਿੰਦੇ ਨੇ ਕਿ ਬ੍ਰਹਮੰਡੇ ਸੋ ਪਿੰਡੇ।
ਘੁੰਮੀ ਘੁੰਮੀ ਬਣਾ ਲਈ ਆ। ਹਾਂਜੀ।
ਬ੍ਰਹਮੰਡੇ ਸੋ ਪਿੰਡੇ, ਜੋ ਸਾਡੇ ਬ੍ਰਹਿਮੰਡ ਦਾ ਸਾਰਾ ਪਸਾਰਾ ਹੈ, ਉਹ ਸਰੀਰ ਦੇ ਅੰਦਰ ਹੈ। ਬ੍ਰਹਮੰਡੇ ਸੋ ਪਿੰਡੇ, ਸੋ ਪਿੰਡੇ ਸੋ ਬ੍ਰਹਮੰਡੇ। ਜਿਹੜੇ ਸੰਸਾਰ ਵਿੱਚ ਤੁਸੀਂ ਇਹ ਸਭ ਵਸਤੂਆਂ ਦੇਖ ਰਹੇ ਹੋ, ਇਹ ਮਾਲਕ ਦੇ ਰੂਪ ਆ। ਸਾਡੇ ਸਰੀਰ ਦੇ ਅੰਦਰ ਵੀ ਉਹੀ ਰੂਪ ਆ, ਕਿਉਂਕਿ ਸਾਡੇ ਰੋਮ ਜਿਹੜੇ ਆ, ਇਸ ਸੰਸਾਰ ਦਾ ਘਾਸ ਫੂਸ ਬੂਟੇ ਹੈਗੇ ਆ, ਔਰ ਇਹਨਾਂ ਵਿੱਚ ਵੀ ਜਾਨ ਆ। ਜੇ ਸਾਡੇ ਸਰੀਰ ਦੇ ਅੰਦਰ ਹੈ, ਬ੍ਰਹਿਮੰਡ ਦੇ ਅੰਦਰ ਹੈ, ਉਹ ਸਾਡੇ ਸਰੀਰ ਦੇ ਅੰਦਰ ਹੈ। ਜੋ ਸਰੀਰ ਦੇ ਅੰਦਰ ਹੈ, ਉਹ ਬ੍ਰਹਿਮੰਡ ਹੈ। ਲੇਕਿਨ ਬ੍ਰਹਿਮੰਡ ਦੇ ਨਾਲ ਅਸੀਂ ਜੁੜ ਕੇ ਆਪਣੇ ਸਰੀਰ ਦੇ ਅੰਦਰੋਂ ਹੀ ਇਸ ਨੂੰ ਪ੍ਰਗਟ ਕਰਨਾ ਹੈ।
ਅੰਦਰੋਂ ਪ੍ਰਗਟ ਕਰਨਾ।
ਔਰ ਅੰਦਰੋਂ ਪ੍ਰਗਟ ਕਰਨਾ, ਬਾਹਰ ਕਿਤੇ ਨਹੀਂ ਹੈ।
ਅੰਦਰ ਹੀ।
ਬਾਹਰ ਹੈ ਨਹੀਂ, ਭਰਮ ਭੁਲੇਖਾ ਆ। ਲੇਕਿਨ ਬਾਲਕ ਨੇ ਫਿਰ ਵੀ ਕਿਹਾ, ਜੋ ਬਾਹਰ ਹੈ, ਬ੍ਰਹਿਮੰਡ 'ਚ ਹੈ, ਸੋ ਪਿੰਡ 'ਚ ਹੈ।
ਕੀ ਬਾਤ!
ਉਹ ਸਰੀਰ ਦੇ ਅੰਦਰ ਆ। ਲੇਕਿਨ ਜਦੋਂ ਵੀ ਤੁਸੀਂ ਤਪੱਸਿਆ ਤੇ ਬੈਠੋਗੇ, ਗਿਆਨ ਰੂਪੀ ਸ਼ਬਦ ਨਾਲ ਜੁੜੋਗੇ, ਅਨਹਦ ਸ਼ਬਦ ਨਾਲ ਜੁੜ ਜਾਓਗੇ, ਤੁਹਾਡੇ ਨਾਭ ਕਮਲ ਦੇ ਇੱਕ ਸੋਮਾ ਪ੍ਰਗਟ ਹੋਊਗਾ ਔਰ ਉਸ ਸੋਮੇ ਦੀ ਆਪ ਜਾਂਚ ਕਰੋਗੇ ਤੇ ਤੁਹਾਨੂੰ ਆਪਣੇ ਆਪ ਅਨਹਦ ਸ਼ਬਦ ਸੁਣਨਾ ਸ਼ੁਰੂ ਹੋ ਜਾਊਗਾ।
ਕੀ ਬਾਤ ਹੈ!
ਨਾਦ ਵੱਜਣਗੇ, ਢੋਲਕੀਆਂ ਵੱਜਣਗੇ, ਛੈਣੇ ਵੱਜਣਗੇ, ਸਾਰੀ ਤਰ੍ਹਾਂ ਆਪਣੇ ਨੇਤਰਾਂ ਨੌ ਦਰਵਾਜ਼ੇ ਬੰਦ ਕਰਕੇ 10ਵਾਂ ਦਵਾਰ ਖੁੱਲ ਜਾਂਦਾ ਆ। 10ਵੇਂ ਦੇ ਅੰਦਰੋਂ ਤੁਹਾਨੂੰ ਸਾਰੀ ਜਿਹੜੀ ਅਨਹਦ ਸ਼ਬਦ ਦੇ ਜਿਹੜੇ ਸਾਰਾ ਕੁਝ ਸਾਰ ਆ ਜਾਂਦੀ ਆ। ਤੁਹਾਨੂੰ ਸੁਣਨਾ ਆ ਕਿਹੜੀ ਚੀਜ਼ ਆ ਜਿਹੜੀ ਮਾਲਾ ਅਸੀਂ ਫੇਰਦੇ ਆ, ਮਾਲਾ ਸਾਡੇ ਹੱਥਾਂ ਵਿੱਚ ਵੀ ਪਾਈ ਆ, ਇਸ ਮਾਲਾ ਨੂੰ ਫੇਰਦੇ ਆ, ਮਾਲਾ ਦਾ ਮਣਕਾ ਜਿਹੜਾ ਸਾਡੇ ਸਰੀਰ ਦੇ ਅੰਦਰ ਵੱਜ ਰਿਹਾ ਆ।
ਜੀ ਜੀ
ਉਸ ਮਾਲਾ ਨੂੰ ਫੇਰਨਾ ਆ ਤੇ ਫਿਰ ਸਾਡਾ ਨਾਮ ਰੂਪੀ ਮਾਲਾ ਦੇ ਨਾਲ ਜੁੜ ਕੇ ਪ੍ਰਮਾਤਮਾ ਦੇ ਨਾਲ ਸਾਡਾ ਮਿਲਾਪ ਹੋ ਜਾਂਦਾ ਹੈ। ਜਦ ਤੱਕ ਸਾਡਾ ਅਨਹਦ ਸ਼ਬਦ ਨਹੀਂ ਖੁੱਲਦਾ, ਨਾਦ ਨਹੀਂ ਵੱਜਦਾ, ਓਨਾ ਚਿਰ ਸਾਨੂੰ ਗਿਆਨ ਰੂਪੀ ਸ਼ਬਦ ਦੇ ਨਾਲ ਜੁੜਨਾ ਬਹੁਤ ਔਖਾ ਹੈ। ਪ੍ਰਮਾਤਮਾ ਦੇ ਰੂਪ ਨੂੰ ਪਾਉਣਾ ਬਹੁਤ ਔਖਾ। ਪਰਮਾਤਮਾ ਤੇਰੇ ਤੋਂ ਵੱਖ ਨਹੀਂ, ਦੇਖਣ ਵਾਲੀ ਤੇਰੀ ਅੱਖ ਹੀ ਨਹੀਂ ਹੈ।
ਕੀ ਬਾਤ!
ਪਰਮਾਤਮਾ ਤੇਰੇ ਤੋਂ ਕਦੇ ਵੱਖ ਨਹੀਂ ਹੁੰਦਾ। ਪਰਮਾਤਮਾ ਤੇਰੇ ਨਾਲ ਹੈ, ਹਰਦਮ ਬੋਲਦਾ ਆ, ਬੁਲਾਉਂਦਾ ਆ, ਹੱਸਦਾ ਆ, ਹਸਾਉਂਦਾ ਆ, ਖੇਡਦਾ ਆ, ਖਿਡਾਉਂਦਾ ਆ, ਸੁਣਾਉਂਦਾ ਆ। ਇਹ ਸਾਰਾ ਪਰਮਾਤਮਾ ਦਾ ਹੀ ਖੇਡ ਹੈਗੀ ਆ, ਇਹ ਸਾਰੀ ਉਸ ਦੀ ਰਚਨਾ ਆ। ਔਰ ਨਾਮ ਦੇ ਨਾਲ ਜੁੜਨ ਨਾਲ ਤੁਹਾਨੂੰ ਆਪਣੇ ਆਪ ਦਾ ਗਿਆਨ ਹੋ ਜਾਊਗਾ, ਅਸੀਂ ਕਿਉਂ ਆਏ ਆ, ਕਿਸ ਵਾਸਤੇ ਆਏ ਆ, ਮਾਂ ਦੇ ਗਰਭ ਵਿੱਚ ਕੀ ਵਾਅਦੇ ਕੀਤੇ ਸੀ। ਨੌ ਗਰਭ ਦੇ ਵਿੱਚ ਇੰਨੀ ਅਗਨੀ ਆ ਕਿ ਬਾਹਰ ਅਗਨੀ ਨਾਲ ਅਸੀਂ ਭੜਕਦੇ ਰਹੀਦਾ ਆ, ਲੇਕਿਨ ਮਾਤਾ ਦੀ ਤਾਂ ਡਿਗਰੀ ਆ ਪੇਟ ਦੇ ਵਿੱਚ ਇੰਨੀ ਆ ਕਿ ਉਸ ਨੂੰ ਅਸੀਂ ਪਾ ਨਹੀਂ ਸਕਦੇ। ਪਰ ਫਿਰ ਵੀ ਪਰਮਾਤਮਾ ਨੇ ਸਾਨੂੰ ਉਸ ਸਰੀਰ ਦੇ ਅੰਦਰ ਰੱਖਿਆ ਆ।
ਜੀ।
ਮਾਂ ਦੇ ਪੇਟ ਦੇ ਅੰਦਰ ਰੱਖ ਕੇ ਗਰਮ, ਠੰਡਾ, ਮਲ ਮੂਤਰ, ਜਿਸ ਦੇ ਅੰਦਰ ਅਸੀਂ ਇਸ ਨੂੰ ਕਹਿੰਦੇ ਆ ਕੁੰਭੀ ਨਰਕ।
ਜੀ ਜੀ ਜੀ
ਕੁੰਭੀ ਨਰਕ ਦੇ ਵਿੱਚ ਪ੍ਰਮਾਤਮਾ ਨੇ ਭੋਜਨ ਦੇ ਕੇ, ਆਪਣਾ ਹੱਥ ਦੇ ਕੇ, ਆਪਣੇ ਪਿਆਰ ਦੇ ਵਿੱਚ ਭਿੱਜ ਕੇ ਉਸ ਦੇ ਨਾਦ ਵਜਾਏ, ਸਭ ਕੁਝ ਕੀਤਾ, ਉਸ ਨੂੰ ਗਿਆਨ ਦਿੱਤਾ। 100 ਜਨਮ, 101 ਜਨਮ ਦੀ ਸਾਰ ਹੁੰਦੀ ਹੈ ਉਸ ਨੂੰ। ਤੇ ਜਦੋਂ ਇਨਸਾਨ ਪੈਦਾ ਹੁੰਦਾ ਹੈ, ਉਸ ਟਾਈਮ ਭੁੱਲ ਜਾਂਦਾ ਹੈ। ਮਾਲਕ ਨਾਲ ਵਾਅਦਾ ਕਰਦਾ, ਮੈਨੂੰ ਕੱਢ ਨਰਕਾਂ ਤੋਂ ਬਾਹਰ, ਮੈਂ ਤੇਰਾ ਨਾਮ ਜਪੂੰਗਾ ਔਰ ਜਪਾਊਂਗਾ।
ਜੀ।
ਲੇਕਿਨ ਬਾਅਦ ਵਿੱਚ ਆ ਕੇ ਇਨਸਾਨ ਕਦੇ ਨਹੀਂ ਰਹਿੰਦਾ, ਇਨਸਾਨ ਆਪਣੇ ਆਪ ਨੂੰ ਇਨਸਾਨ ਨਹੀਂ ਰਹਿੰਦਾ, ਭੁੱਲ ਜਾਂਦਾ ਹੈ।
ਭੁੱਲ ਜਾਂਦਾ।
ਮਾਇਆ ਮੋਹਣੀ ਜਗ ਮੁਐ ਬਿਨ ਦਾਂਤੇ ਜਗ ਖਾਏ, ਜੋ ਇਸ ਦੀ ਪੂਜਾ ਕਰੇ ਬਿਨ ਦਾਂਤੇ ਜਗ ਖਾਏ। ਇਹ ਮਾਇਆ ਦਾ ਚੱਕਰ ਸਾਰਾ ਹੀ ਮਾਇਆ ਦਾ ਪਸਾਰਾ ਹੈ, ਕਿਉਂਕਿ ਪ੍ਰਭੂ ਦੇ ਮਾਇਆ ਦੇ ਪਸਾਰੇ ਦੇ ਵਿੱਚ ਸੰਸਾਰ ਰੂਪੀ ਇਹ ਜੀਵ ਅਸੀਂ ਜਿਹੜੇ ਆ ਤੜਫ ਰਹੇ ਆ। ਅਸੀਂ ਆਪਣੇ ਆਪ ਨੂੰ ਮਾਇਆ ਰੂਪ, ਮਾਇਆ ਮਾਂ ਦੀ ਹੈ, ਮਾਇਆ ਪੁੱਤਰਾਂ ਦੀ ਹੈ, ਮਾਇਆ ਧੀਆਂ ਦੀ ਹੈ, ਮਾਇਆ ਗੱਡੀਆਂ ਦੀ, ਮਾਇਆ, ਇਹ ਮਾਇਆ ਵਿੱਚ ਤਾਂ ਵੱਡੇ ਵੱਡੇ ਸੰਤ ਫਸ ਗਏ ਨੇ।
ਜੀ।
ਵੱਡੇ ਵੱਡੇ ਸੰਤ ਸੋਨੇ ਦੇ ਚੱਕਰ 'ਚ ਫਸ ਗਏ ਨੇ। ਵੱਡੇ ਵੱਡੇ ਸੰਤ ਦੇਖ ਲਓ, ਬਾਪੂ ਵਰਗੇ ਗਏ, ਜੇਲਾਂ ਕੱਟ ਰਹੇ ਨੇ। ਇਹ ਮਾਇਆ ਜਦੋਂ ਤੱਕ ਪ੍ਰਮਾਤਮਾ ਰੂਪ ਅੱਗੇ ਵੱਧਦਾ ਆ ਔਰ ਤੁਹਾਨੂੰ ਉਹ ਮਾਇਆ ਇੱਕ ਮੋਹਣੀ ਬਣ ਕੇ ਪ੍ਰਮਾਤਮਾ ਦੇ ਰੂਪ ਦੇ ਵਿੱਚ ਆ ਜਾਂਦੀ ਆ ਔਰ ਤੁਹਾਡਾ ਰਸਤਾ ਹੀ ਰੋਕ ਦਿੰਦੀ ਹੈ।
ਮਾਇਆ। ਜੀ।
ਕਿਉਂਕਿ ਮਾਇਆ ਬਹੁਤ ਤਰ੍ਹਾਂ ਦੀ ਆ। ਕ੍ਰਿਸ਼ਨ ਮਹਾਰਾਜ ਵਰਗੇ ਨੇ ਮਾਇਆ ਦੇ ਰੂਪੀ ਵਿੱਚ ਬਦਲ ਕੇ ਉਹਨੂੰ ਕਈ ਕੁਛ ਕਰਕੇ ਔਰ ਮੋਹਣੀ ਰੂਪ ਧਾਰਨ ਕਰਕੇ ਮਾਇਆ ਚੱਕਰ ਚਲਾਤੇ ਸੀ। ਅਸੀਂ ਤੁਸੀਂ ਕੌਣ ਹੁੰਨੇ ਆ? ਕੁਛ ਨਹੀਂ, ਸਾਡੇ ਸਰੀਰ ਵਿੱਚ ਕੁਛ ਨਹੀਂ। ਅਸੀਂ ਤੇ ਇੱਕ ਮਿੱਟੀ ਦੇ ਪੁਤਲੇ ਆ, ਮਾਲਕ ਨੇ ਬਣਾਏ ਆ, ਮਾਲਕ ਨਚਾ ਰਿਹਾ, ਮਾਲਕ ਹਸਾ ਰਿਹਾ, ਮਾਲਕ ਖਿਡਾ ਰਿਹਾ ਆ, ਮਾਲਕ ਰੂਪ ਆ ਇਹ ਪਿਆਰਿਓ। ਪਰ ਕਥਾ ਕਰਨ ਤਾਂ ਜਿੰਨੀ ਮਰਜ਼ੀ ਵਧਾਈ ਜਾਓ, ਇਹ ਸੰਸਾਰ ਰੂਪੀ ਜਿਹੜਾ ਆ, ਵੈਸੇ ਤਾਂ ਛੋਟੀ ਕਰਕੇ ਕਹਿੰਦੇ ਨੇ ਕਿ ਨਾਮ ਦੇ ਨਾਲ ਜੁੜ ਜਾਓ, ਨਾਮ ਦੇ ਨਾਲ ਜੁੜ ਜਾਓ।
ਨਾਮ ਦੇ ਨਾਲ ਜੁੜੋ।
ਪਰ ਨਾਮ ਕਿੱਥੋਂ ਮਿਲੂਗਾ?
ਜੀ।
ਮਹਾਤਮਾ ਪੁਰਸ਼ਾਂ ਕੋਲੋਂ, ਨਾਮ ਸੱਚੇ ਪੁਰਸ਼ਾਂ ਕੋਲੋਂ। ਇਹ ਨਹੀਂ ਹੈ ਕਿ ਆਪਾਂ ਚੋਲਾ ਪਾ ਲਿਆ, ਨਮਸਕਾਰ ਪੁੱਤ, ਚੋਲਾ ਪਾ ਲਿਆ, ਚੋਲਾ ਪਾ ਕੇ ਅਸੀਂ ਆਪਣੇ ਆਪ ਨੂੰ ਨਾਮ ਸ਼ਬਦ ਨਾਲ ਕਹਿਣ ਲੱਗ ਪਏ ਆ, ਨਾਮ ਸ਼ਬਦ ਨਾਲ ਜੁੜ ਗਏ ਆ ਜੀ ਅਸੀਂ। ਨਹੀਂ, ਇੱਕ ਗੁਰੂ ਨੇ ਨਾਮ ਸ਼ਬਦ ਦੇ ਦਿੱਤਾ, ਨਾਮ ਸ਼ਬਦ ਆਪਣਾ ਉਹ ਉਸ ਦੀ ਤਾਂ ਕਦੇ ਅਸੀਂ ਸੇਵਾ ਹੀ ਨਹੀਂ ਕੀਤੀ। 2.5 ਘੰਟੇ ਅਸੀਂ 2 ਘੰਟੇ ਸੇਵਾ ਹੀ ਨਹੀਂ ਕੀਤੀ। ਅਸੀਂ ਤੇ ਬੈਠੇ ਹਾਂ ਬਈ ਆ ਅਸੀਂ ਗੁਰੂ ਵਾਲੇ ਬਣ ਗਏ ਆ, ਲੇਕਿਨ ਗੁਰੂ ਕਦੇ ਪਾਰ ਤਾਂ ਨਹੀਂ ਲਾ ਰਿਹਾ। ਗੁਰੂ ਇਹ ਤਾਂ ਨਹੀਂ ਕਹਿੰਦਾ ਕਿ ਤੂੰ ਬੈਠ ਜਾ ਵੀ ਆਨੰਦ ਲੈ ਲਾ ਬਈ, ਚੱਲ ਤੈਨੂੰ ਨਾਮ ਦੇ ਦਿੱਤਾ, ਇਸ ਦੀ ਪੂਜਾ ਨਾ ਕਰੀ, ਇਹ ਮੇਰੇ ਕਹਿਣ ਤੇ ਨਾ ਚੱਲੀ। ਇਹ ਨਹੀਂ ਹੁੰਦਾ। ਇਹ ਪਰਮਾਤਮਾ ਦੇ ਸ਼ਬਦ ਦੇ ਨਾਲ ਪਿਆਰ, ਗੁਰੂ ਦਾ ਕਹਿਣਾ ਮੰਨਣਾ ਹੀ ਜ਼ਰੂਰੀ ਪੈਂਦਾ ਹੈ। ਗੁਰ ਗੁੰਗੇ ਗੁਰ ਬਾਂਬਰੇ ਗੁਰ ਕਈ ਰਹੀਏ ਦਾਸ, ਜੇ ਗੁਰ ਭੇਜੇ ਨਰਕ ਨੂੰ ਤਾਂ ਸਵਰਗ ਦੀ ਰੱਖੀਏ ਆਸ। ਗੁਰੂ ਤੇ ਬਾਂਹ ਫੜਦਾ ਆ, ਪਰ ਸਾਨੂੰ ਫੜਾਉਣ ਦੀ ਜਾਚ ਹੀ ਨਹੀਂ ਆਉਂਦੀ।
ਗੁਰੂ ਬਾਂਹ ਫੜਦਾ ਆ, ਫੜਾਉਣ ਦੀ ਜਾਚ ਨਹੀਂ। ਮਾਲਕ ਕਹਿੰਦਾ ਆ, ਖਰੇ ਖਰੇ ਖਜ਼ਾਨੇ ਪਾਏ, ਖੋਟੇ ਖੋਟੇ ਮਾਰ ਭਗਾਏ ਭਰਿਓ। ਪਿਆਰਿਓ, ਇਹ ਖੋਟੇ ਰੁਪਏ ਨੂੰ ਵੀ ਬਾਣੀਆਂ ਕੱਢ ਕੇ ਬਾਹਰ ਮਾਰ ਦਿੰਦਾ ਹੈ, ਲੇਕਿਨ ਖਰੇ ਆਪਣੇ ਖਜ਼ਾਨੇ ਵਿੱਚ ਰੱਖ ਲੈਂਦਾ ਹੈ। ਇਸੇ ਤਰ੍ਹਾਂ ਹੀ ਪ੍ਰਮਾਤਮਾ ਆਪਣੇ ਖਜ਼ਾਨੇ ਵਿੱਚ ਖਰੇ ਰੱਖਦਾ ਆ, ਖੋਟਿਆਂ ਨੂੰ ਭਗਾ ਦਿੰਦਾ ਆ, ਬਾਹਰ ਸੁੱਟ ਦਿੰਦਾ। ਜਾ 84 ਦੇ ਚੱਕਰ 'ਚ ਪੈ ਜਾ, ਫਿਰ ਤੂੰ ਆਵੇਂਗਾ ਤੇ ਫਿਰ ਮੇਰੇ ਨਾਲ ਮਿਲਾਪ ਕਰ ਲਊਂਗਾ ਤੇਰੇ ਨਾਲ। ਇਹ ਪਿਆਰਿਓ, ਇਹ ਮਾਲਕ ਨੇ ਸਾਨੂੰ 84 ਕਿਉਂ ਦਿੱਤੀ ਹੈ? ਇਸੇ ਕਰਕੇ ਦਿੱਤੀ ਹੈ। ਖੋਟਾ ਪੈਸਾ ਕਿਉਂ ਬਾਹਰ ਸੁੱਟਿਆ ਜਾਂਦਾ? ਜਾ ਤੂੰ ਮੇਰੇ ਲਾਇਕ ਨਹੀਂ, ਜਾ ਫਿਰ ਅਗਲੇ ਜਨਮ ਚ ਆ ਜਾਈਂ। ਸੋ ਪ੍ਰਮਾਤਮਾ ਰੂਪੀ ਪਿਆਰਿਓ, ਮੇਰੇ ਫਿਰ ਦੁਬਾਰਾ ਜੁੜੇ ਆ ਤੁਸੀਂ।
ਗੱਲ ਆਪਾਂ ਇੱਥੋਂ ਇੱਕ ਹੋਰ ਕੀਤੀ ਸੀਗੀ, ਉਹ ਵੀ ਆਪਾਂ ਜ਼ਿਕਰ ਕਰਦੇ ਹਾਂ। ਗੱਲ ਸੰਗੀਤ ਦੀ ਹੋਈ ਸੀ ਵੀ ਸੰਗੀਤ ਸਾਨੂੰ ਕਿੱਥੋਂ ਕਿੱਥੋਂ।
ਸੰਗੀਤ ਸਾਡੇ ਸਰੀਰ ਦੇ ਵਿੱਚ ਕਿੱਥੋਂ ਪ੍ਰਗਟ ਹੁੰਦੇ ਨੇ?
ਜੀ ਜੀ।
ਪਹਿਲੀ ਗੱਲ ਤਾਂ ਸਾਡੀ ਜਿਹੜੀ ਨਾਭ ਕੁੰਡਲੀ ਆ ਨਾ, ਇਸ ਦੇ ਅੰਦਰੋਂ ਸਾਰੇ ਸੰਗੀਤ ਪੈਦਾ ਹੁੰਦੇ ਨੇ।
ਹਾਂਜੀ, ਜੀ ਜੀ।
ਇਸ ਦੇ ਉੱਪਰੋਂ ਨਾਭ ਤੋਂ ਚੱਲ ਕੇ ਸਾਡੇ ਜਿਹੜੇ ਬ੍ਰਹਮ ਆ, ਸਾਡੇ ਸਰੀਰ ਵਿੱਚ ਚਾਰ ਟੁਕੜੇ ਨੇ।
ਹਾਂਜੀ, ਜੀ।
ਬ੍ਰਹਿਮੰਡ ਹੈ, ਇਹ ਬ੍ਰਹਿਮੰਡ ਆ, ਇਸ ਦੇ ਅੰਦਰ ਸਾਰਾ ਹੀ ਕੁਛ ਆ।
ਜੀ। ਜੀ ਜੀ।
ਨਾਦ ਵੱਜਦੇ ਨੇ, ਛੈਣੇ ਵੱਜਦੇ ਨੇ, ਢੋਲਕੀਆਂ ਵੱਜਦੀਆਂ ਨੇ, ਇਹਦੇ ਅੰਦਰ ਬ੍ਰਹਿਮੰਡ ਦੇ ਅੰਦਰ ਸਾਰਾ ਹੀ ਕੁਛ ਆ ਜਾਂਦਾ।
ਜੀ ਜੀ ਜੀ।
ਬਾਕੀ ਛਤਰੀ ਆ, ਸਵਾਨ ਆ, ਸ਼ੂਦਰ ਆ, ਇਹ ਚਾਰ ਸਾਡੇ ਸਰੀਰ ਦੇ ਅਲੱਗ-ਅਲੱਗ ਟੁਕੜੇ ਨੇ।
ਜੀ।
ਇਹਨਾਂ ਟੁਕੜਿਆਂ ਨੂੰ ਜੋੜ ਕੇ ਪ੍ਰਮਾਤਮਾ ਨੇ ਇੱਕ ਬਣਾ ਕੇ ਇੱਕ ਰੂਪ ਦੇ ਵਿੱਚ ਪ੍ਰਗਟ ਕੀਤਾ ਹੈ।
ਵਾਹ ਜੀ।
ਔਰ ਆਪ ਉਹਨਾਂ ਸਰੀਰ ਦੇ ਅੰਦਰ ਪਹਿਲਾ ਬਿਰਾਜਮਾਨ ਹੋਇਆ ਤਾਂ ਇਹ ਸਰੀਰ ਸਾਡਾ ਨੱਚਣ ਟੱਪਣ ਲੱਗਾ। ਨਹੀਂ ਤੇ ਇਸ ਸਰੀਰ ਦੇ ਉੱਤੇ 33 ਕਰੋੜ ਦੇਵਤਾ ਬੈਠਾ ਆ, ਲੇਕਿਨ ਉਹ ਇਸ ਸਰੀਰ ਨੂੰ ਚਲਾ ਨਹੀਂ ਸਕਿਆ। ਜਦ ਇਹ ਸਾਡੇ ਸਰੀਰ ਦੇ ਅੰਦਰੋਂ ਪਰਮਾਤਮਾ ਰੂਪੀ ਨਾਮ ਸ਼ਬਦ ਵਸਿਆ, ਆਕਾਸ਼ ਜਿਹੜਾ ਸਾਡੇ ਸਰੀਰ ਦੇ ਅੰਦਰ ਇੱਕ ਰਾਸਤਾ ਆ, ਉਸ ਰਾਹੀਂ ਪਰਮਾਤਮਾ ਨੇ ਆਪਣਾ ਸਰੂਪ ਧਾਰਨ ਕਰਕੇ ਬ੍ਰਹਿਮੰਡ ਦੇ ਅੰਦਰ ਬੈਠ ਗਿਆ ਔਰ ਬ੍ਰਹਿਮੰਡ ਅੰਦਰ ਆ ਪਰਮਾਤਮਾ ਖੁਦ ਨਾਦ ਵਜਾਇਆ ਔਰ ਸੰਸਾਰ ਰੂਪੀ ਇਸ ਮਿੱਟੀ ਦੇ ਪੁਤਲੇ ਨੂੰ ਨਚਾ ਕੇ ਹਸਾਉਣਾ ਸ਼ੁਰੂ ਕੀਤਾ। ਉਹੀ ਨਾਦ ਜਿਹੜਾ ਆ ਸਾਡੇ ਸਰੀਰ ਦੇ ਅੰਦਰ ਵੱਜਦਾ ਆ ਔਰ ਉਸ ਨਾਦ ਦੇ ਨਾਲ ਹੀ ਸੰਸਾਰ ਰੂਪੀ ਸਾਡੀਆਂ ਅੱਖਾਂ, ਤੀਸਰਾ ਨੇਤਰ ਖੁੱਲਦਾ ਆ ਔਰ ਤੀਸਰੇ ਨੇਤਰ ਖੁੱਲਣ ਦੇ ਨਾਲ ਹੀ ਇਨਸਾਨ ਨੂੰ ਆਪਣੇ ਸਰੀਰ ਦਾ ਪਤਾ ਚੱਲ ਜਾਂਦਾ ਹੈ ਕਿ ਮੈਂ ਕਿਸ ਵਾਸਤੇ ਆਇਆ, ਮੇਰੇ ਸਰੀਰ ਦੇ ਅੰਦਰ ਕੀ ਹੈ।
ਵਾਹ ਜੀ ਵਾਹ।
ਪਹਿਲਾਂ ਤਾਂ ਸਾਡੇ ਬ੍ਰਹਿਮੰਡ ਦੇ ਅੰਦਰ ਜਿਹੜੇ ਦਰਖਤ ਨੇ ਉਹ ਸਾਡੇ ਸਰੀਰ ਦੇ ਵੀ ਅੰਦਰ, ਸਮੁੰਦਰ ਵੀ ਅੰਦਰ, ਨਦੀਆਂ ਵੀ ਅੰਦਰ, ਨਾੜੀਆਂ ਜਿਹੜੀਆਂ ਸਾਡੀਆਂ ਨਦੀਆਂ ਨੇ, ਔਰ ਇਹਨਾਂ ਦੇ ਅੰਦਰ ਸਾਰੀ ਤਰ੍ਹਾਂ ਦੇ ਰਕਤ ਬੂੰਦ ਕਾ ਗਾਰਾ, ਇਹ ਪ੍ਰਮਾਤਮਾ ਨੇ ਰਕਤ ਬੂੰਦ ਕੇ ਗਾਰੇ ਦੇ ਨਾਲ ਹੀ ਇਹ ਸਰੀਰ ਚਲਾਇਆ ਹੋਇਆ ਹੈ। ਬਾਬੇ ਰਵਿਦਾਸ ਨੇ ਸਾਫ਼ ਸਾਫ਼ ਕਿਹਾ ਹੈ। ਇਹਨਾਂ ਚੀਜ਼ਾਂ ਬਾਰੇ ਆਪਾਂ ਕਿੰਨਾ ਵੀ ਕਰ ਲਈਏ ਲੇਕਿਨ ਕਰ ਨਹੀਂ ਸਕਦੇ। ਹੇ ਈਸ਼ਵਰ ਦੇ ਪਿਆਰਿਓ, ਮੇਰੇ ਕੋਲ ਬ੍ਰਾਹਮ ਤੋਂ ਫਿਰ ਹਰਪਾਲ ਸਿੰਘ ਜੀ ਬ੍ਰਾਹਮ ਤੋਂ ਭੋਗਪੁਰ ਵੱਲੋਂ ਸਾਡੇ ਕੋਲ ਫਿਰ ਆਏ ਨੇ। ਅਸੀਂ ਸਾਰੀ ਸੰਗਤ ਅੱਗੇ ਬੇਨਤੀ ਕਰਦੇ ਹਾਂ, ਫਿਰ ਕਰਦੇ ਹਾਂ ਕਿ ਇਹਨਾਂ ਦੇ ਇਸ ਚੈਨਲ ਦੇ ਦੁਆਰਾ ਸਾਨੂੰ ਦੇਸ਼ ਪ੍ਰਦੇਸ਼ ਵਿੱਚ ਇਹਨਾਂ ਨੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਅਸੀਂ ਦੁਬਾਰਾ ਇਹਨਾਂ ਨੇ ਆ ਕੇ ਸਾਨੂੰ ਨਾਮ ਸ਼ਬਦ ਬਾਰੇ ਪੁੱਛਿਆ ਤੇ ਨਾਮ ਹੀ ਧਰਤੀ ਹੈ, ਨਾਮ ਹੀ ਆਕਾਸ਼ ਹੈ, ਨਾਮ ਹੀ ਪਤਾਲ ਹੈ, ਨਾਮ ਹੀ ਹਰ ਜਗ੍ਹਾ ਨਾਮ ਦਾ ਹੀ ਪਸਾਰਾ ਹੈ। ਨਾਮ ਤੋਂ ਬਿਨਾ ਕੋਈ ਨਹੀਂ। ਮਹਾਰਾਜ ਬਾਣੀ ਦੇ ਵਿੱਚ ਬਾਰ-ਬਾਰ ਆਉਂਦਾ ਹੈ ਆ ਕੇ, ਨਾਮੇ ਨਾਲ ਜੁੜ ਜਾ, ਨਾਮ ਨਾਲ ਜੁੜ ਜਾ।
ਜੀ ਜੀ,
ਅਸੀਂ ਵੀ ਉਹੀ ਕਹਿ ਰਹੇ ਕਿ ਨਾਮ ਨਾਲ ਜੁੜ ਜਾ। ਜਦ ਤੂੰ ਕਿਸੇ ਗੁਰੂ ਕੋਲੋਂ ਸ਼ਬਦ ਉਦਾਹਰਨ ਲੈ ਲਏਗਾ ਤੇ ਨਾਮ ਨਾਲ ਜੁੜ ਜਾਏਗਾ। ਪ੍ਰੇਮ ਦੇ ਅਕਸ਼ਰ ਜਿਹੜੇ ਨੇ ਢਾਈ ਨੇ
ਜੀ, ਬਿਲਕੁਲ।
ਢਾਈ ਅਕਸ਼ਰ ਪੜੋ, ਨਾਮ ਨਾਲ ਜੁੜੋ। ਕੋਈ ਵੱਡੇ ਗ੍ਰੰਥ ਪੜਨ ਦੀ ਜ਼ਰੂਰਤ ਨਹੀਂ ਹੈ।
ਜੀ।
ਇੱਕ ਸੰਦਨੀ ਵਰਗਿਆਂ ਨੂੰ ਦਰਸ਼ਨ ਹੋ ਗਏ, ਮੀਰਾ ਵਰਗਿਆਂ ਨੂੰ ਦਰਸ਼ਨ ਹੋ ਗਏ, ਕਾਹਦੀ ਖਾਤਰ? ਉਹ ਸ਼ਬਦ ਛੋਟਾ ਹੈ, ਇੱਕ ਢਾਈ ਅਕਸ਼ਰ ਦਾ ਸ਼ਬਦ ਹੈ, ਬ੍ਰਹਿਮੰਡ ਵਿੱਚ ਲੈ ਜਾਂਦਾ ਹੈ।
ਜੀ।
ਉਸੇ ਦੇ ਨਾਲ ਅਸੀਂ ਸਾਰੇ ਜੁੜਾਂਗੇ ਤਾਂ ਬ੍ਰਹਮ ਗਿਆਨੀ ਬਣ ਜਾਵਾਂਗੇ। ਉਸੇ ਦੇ ਨਾਲ ਪ੍ਰੇਮ ਕਰਨ ਨਾਲ ਢਾਈ ਅੱਖਰ ਨੇ, ਬਸ ਛੋਟੇ ਜਿਹੇ ਸ਼ਬਦ ਦੇ ਨਾਲ ਜੁੜ ਜਾਓ। ਉਸੇ ਦੇ ਨਾਲ ਹੀ ਪ੍ਰਹਲਾਦ ਭਗਤ ਵਰਗੇ ਦੁਨੀਆ ਦੇ ਵਿੱਚ ਮਸ਼ਹੂਰ ਨੇ, ਧਰੂਵ ਵਰਗੇ ਬਹੁਤ ਮਸ਼ਹੂਰ ਨੇ, ਧੰਨੇ ਵਰਗੇ ਬੜੇ ਮਸ਼ਹੂਰ ਨੇ।
ਵਾਹ ਜੀ ਵਾਹ।
ਧੰਨੇ ਵਰਗਿਆਂ ਨੂੰ ਕੀ ਸੀ? ਕੁਛ ਵੀ ਨਹੀਂ ਸੀ ਆਉਂਦਾ, ਕੁਛ ਨਹੀਂ ਆਉਂਦਾ।
ਗੱਲ ਯਕੀਨ ਦੀ ਆ ਗਈ ਸੀ, ਗੱਲ ਯਕੀਨ,
ਯਕੀਨ, ਭਰੋਸਾ ਈਸ਼ਵਰ ਤੇ ਰੱਖੋ ਤੇ ਧੰਨੇ ਵਰਗੇ ਬਣ ਜਾਓ ਤੇ ਖੂਹ ਹਕਾ ਲਓ, ਗਾਦੀਆਂ ਤੇ ਬਿਠਾ ਲਓ, ਸਾਗ ਖਿਲਾ ਦਿਓ, ਲੱਸੀ ਪਿਲਾ ਦਿਓ। ਪ੍ਰੇਮ ਭਗਤੀ ਕੇ ਕਾਰਨੇ ਸੰਸਾਰ ਤਰ ਜਾਂਦਾ ਹੈ।
ਵਾਹ ਜੀ ਵਾਹ ਜੀ।
ਨਾਮਦੇਵ ਨੇ ਕੀ ਮੰਦਰ ਪਲਟ ਦਿੱਤਾ, ਕਿਆ ਉਹਦੇ ਕੋਲ ਕੀ ਸੀ?
ਜੀ।
ਔਂਸਰ ਗਊਆਂ ਦਾ ਦੁੱਧ ਪਿਲਾ ਕੇ ਮਾਲਕ ਨੂੰ ਆਪਣੇ ਵਸ ਵਿੱਚ ਕਰ ਲਿਆ ਤੇ ਜਦ ਜੋੜੇ ਵਜਾਉਣ ਲੱਗ ਪਿਆ, ਮਸਤੀ ਵਿੱਚ ਆ ਗਿਆ, ਲੋਕਾਂ ਨੇ ਧੱਕੇ ਮਾਰ ਕੇ ਕੱਢ ਦਿੱਤਾ। ਨਾਮਾ ਛੋਟੀ ਜਾਤ ਦਾ ਸੀ, ਮੰਦਰ ਦੇ ਪਿਛਲੇ ਪਾਸੇ ਬੈਠ ਗਿਆ ਜਾ ਕੇ, ਤੇਰੇ ਨਾਮ ਦੀ ਲੀਲਾ ਵਜਾਈ ਤੇ ਮੈਂ ਤੇਰਾ ਆ, ਤੂੰ ਮੇਰਾ ਆ। ਜੇਕਰ ਦੁਨੀਆ ਨੇ ਧੱਕੇ ਮਾਰੇ ਆ, ਪਰ ਤੂੰ ਨਾ ਮੈਨੂੰ ਧੱਕਾ ਮਾਰੀ ਮੇਰੇ ਮਾਲਕਾ, ਇੱਕ ਵਾਰ ਦਰਸ਼ ਦਿਖਾ। ਉਸਨੇ ਆ ਕੇ ਦਰਸ਼ ਇਹੋ ਜਿਹਾ ਦਿਖਾਇਆ, ਮੰਦਰ ਦਾ ਹੀ ਮੂੰਹ ਘੁਮਾ ਦਿੱਤਾ। ਨਾਮਦੇਵ ਵੱਲ ਮੰਦਰ ਦਾ ਮੂੰਹ ਹੋ ਗਿਆ, ਪਿੱਠ ਦੁਸ਼ਮਣਾਂ ਵੱਲ ਕਰ ਲਈ। ਸੋ ਹੇ ਈਸ਼ਵਰ ਦੇ ਪਿਆਰਿਓ, ਸਾਖੀ ਤਾਂ ਨਾਮ ਤੇ ਮੁੱਕਦੀ ਆ, ਗੱਲ ਤੇ ਨਾਮ ਤੇ ਮੁੱਕਦੀ ਆ।
ਜੀ ਜੀ
ਜਦ ਤੱਕ ਅਸੀਂ ਆਪਣੇ ਆਪ ਨਹੀਂ ਵੜਦੇ, ਸਰੀਰ ਦੇ ਅੰਦਰ ਨਹੀਂ ਵੜਦੇ, ਉਨਾ ਚਿਰ ਸਾਨੂੰ ਕੁਝ ਸਮਝ ਨਹੀਂ ਲੱਗਣੀ।
ਜੀ
ਆਪਣੇ ਸਰੀਰ ਦੇ ਅੰਦਰ, ਆਪਣੇ ਕਮਰੇ ਅੰਦਰ ਜਾਓ ਨਾ, ਤੇ ਆਪਾਂ ਨੂੰ ਪਤਾ ਹੁੰਦਾ ਕਿ ਬਿਜਲੀ ਦਾ ਬਟਨ ਕਿੱਥੇ ਹੈਗਾ, ਹੈਨਾ?
ਹਾਂਜੀ।
ਉਸੇ ਤਰ੍ਹਾਂ ਹੀ ਅੰਦਰ ਵੜੋ, ਆਪਣੇ ਸਰੀਰ ਦੇ ਬਟਨ ਨੂੰ ਦੱਬ ਦਿਓ ਤੇ ਤੁਹਾਡੇ ਅੰਦਰ ਚਾਨਣ ਹੋ ਜਾਊਗਾ, ਤੁਹਾਨੂੰ ਪਤਾ ਲੱਗ ਜਾਊਗਾ ਕਿ ਮੇਰੀ ਵਸਤੂ ਕਿੱਥੇ ਪਈ ਆ, ਔਰ ਲੱਭ ਲਿਓ।
ਵਾਹ ਜੀ ਵਾਹ।
ਇਹੀ ਗੁਰੂ ਦੀ ਉਪਦੇਸ਼ ਆ, ਇਹੀ ਗੁਰੂ ਦੀ ਕਹਿਣਾ ਆ ਕਿ ਆਪਣੇ ਅੰਦਰ ਵੜ ਜਾ, ਚਾਬੀ ਮੈਂ ਦੇ ਦੇਣੀ ਆ ਔਰ ਖੋਲਣਾ ਤੇਰਾ ਫਰਜ਼ ਆ।
ਖੇਲਣਾ ਤੇਰਾ ਕੰਮ।
ਖੋਲ ਲੈ ਜਾ ਕੇ, ਫਲਾਣੇ ਜਗ੍ਹਾ ਤੇ ਬਟਨ ਲੱਗਾ, ਜਾ ਕੇ ਦਬਾ ਦੇਈਂ, ਤੇਰੇ ਅੰਦਰ ਦੇ ਹਨੇਰੇ ਦੂਰ ਹੋ ਜਾਣਗੇ, 9 ਦਰਵਾਜ਼ੇ ਬੰਦ ਹੋ ਜਾਣਗੇ, 10ਵਾਂ ਖੁੱਲ ਜਾਊਗਾ, ਅਨਹਦ ਸੁਣਨ ਲੱਗ ਪਊਗਾ, ਸ਼ਬਦ ਵੱਜਣ ਲੱਗ ਪੈਣਗੇ ਔਰ ਫਿਰ ਤੇਰੇ ਸਰੀਰ ਦਾ ਰੋਮ ਰੋਮ ਪਰਮਾਤਮਾ ਨਾਲ ਮਿਲ ਜਾਊਗਾ। ਹੇ ਈਸ਼ਵਰ ਦੇ ਪਿਆਰਿਓ, ਇੱਥੇ ਹੀ ਅਸੀਂ ਖਿਮਾ ਮੰਗਦੇ ਹਾਂ, ਕਿਉਂਕਿ ਪਰਮਾਤਮਾ ਕਰੇ ਇਸ ਸ਼ਬਦਾਂ ਦੇ ਨਾਲ ਜੁੜ ਕੇ ਤਾਂ ਪਤਾ ਨਹੀਂ ਕਿੰਨਾ ਕੁ ਬੋਲਦੇ ਰਹੋ, ਇਹ ਕਦੇ ਆਪਾਂ ਜਿੱਤ ਨਹੀਂ ਸਕਦੇ। ਢਾਈ ਅੱਖਰ ਪ੍ਰੇਮ ਦੇ ਪੜ੍ਹੇ ਸੋ ਪੰਡਤ ਹੋਏ। ਬਸ ਢਾਈ ਅੱਖਰ ਹੀ ਪੜ੍ਹਿਓ ਤੇ ਪੰਡਤ ਬਣ ਜਾਓ, ਢਾਈ ਅੱਖਰ ਪੜ੍ਹਿਓ ਤੇ ਆਪਣੇ ਆਪ ਨੂੰ ਪਾ ਲਓ, ਢਾਈ ਅੱਖਰ ਪੜ੍ਹ ਕੇ ਆਪਣੇ ਗਿਆਨ ਰੂਪੀ ਸ਼ਬਦਾਂ ਨੂੰ ਜਗਾ ਲਓ।
ਵਾਹ ਜੀ
ਇਹ ਸਾਰੇ ਸੰਸਾਰ ਹੈ, ਤਾਂ ਹੀ ਮਨ ਵਸ ਵਿੱਚ ਆਊਗਾ ਜਾਂ ਢਾਈ ਅੱਖਰ ਪੜ੍ਹੋਗੇ, ਨਹੀਂ ਤਾਂ ਮਨ ਵਸ ਕਰਨਾ ਬਹੁਤ ਮੁਸ਼ਕਲ ਹੈ।
ਜੀ।
ਪਰ ਢਾਈ ਅੱਖਰ ਪੜ੍ਹ ਲਓ, ਮਨ ਵਸ ਹੋ ਗਿਆ। ਜੈ ਮਾਤਾ ਦੀ, ਜੈ ਮਾਤਾ, ਜੈ ਮਾਤਾ।
ਬਾਬਾ ਜੀ, ਇੱਕ ਗੱਲ ਇੱਥੇ ਹੋਰ ਸੀਗੀ ਵੀ ਜਿੱਦਾਂ ਤੁਸੀਂ ਜੋੜਿਆ, ਤੁਸੀਂ ਬਹੁਤ ਵਿਸਥਾਰ ਪੂਰਵਕ ਸਾਨੂੰ ਡੀਪਲੀ ਪੁਆਇੰਟ ਟੂ ਪੁਆਇੰਟ ਹਰ ਇੱਕ ਗੱਲ ਸਮਝਾਤੀ ਆ ਕਿ ਆਪਣੇ ਅੰਦਰ ਝਾਤੀ ਮਾਰੋ, ਉਹ ਸਵਿੱਚ ਲੱਭੋ ਆਪਣੇ ਅੰਦਰ, ਆਪਣੇ ਅੰਦਰ ਦੇਖੋ ਤੁਹਾਡੇ ਅੰਦਰ ਕੀ ਕੁਛ ਆ, ਪੂਰਾ ਬ੍ਰਹਿਮੰਡ ਤੁਹਾਡੇ ਅੰਦਰ ਵਸਿਆ ਹੋਇਆ ਆ। ਪਰ ਇਹ ਗੱਲਾਂ ਸਾਰੇ ਨਹੀਂ ਦੱਸਦੇ,
ਦੇਖੋ ਜੀ,
ਇਹ ਗੱਲਾਂ ਸਾਰੇ ਨਹੀਂ ਦੱਸਦੇ। ਹੁਣ ਮੈਂ ਤੁਹਾਡੇ ਕੋਲ ਮੁੜ ਕੇ ਕਿਉਂ ਆਇਆ, ਇਹਦਾ ਇੱਕ ਰੀਜ਼ਨ ਸੀਗਾ। ਮੈਂ ਘਰ ਵੀ ਗੱਲ ਕੀਤੀ, ਆਪਣੀ ਫੈਮਿਲੀ 'ਚ ਵੀ ਗੱਲ ਕੀਤੀ। ਮੈਂ ਕਿਹਾ ਜਿਹੜੀ ਚੀਜ਼ ਮੈਨੂੰ ਉੱਥੋਂ ਮਿਲੀ ਆ ਨਾ, ਵੀ ਬਹੁਤ ਚੰਦ ਬੰਦੇ ਇਹ ਚੀਜ਼ਾਂ ਦੱਸਦੇ ਆ, ਜਿਹੜਾ ਹਰ ਕੋਈ ਕਹਿੰਦਾ ਤੂੰ ਮੇਤੋਂ ਆ, ਇੰਨੇ ਦਿਨ ਆ ਇਦਾਂ ਹੋ ਜਾਊ, ਇੰਨੇ ਦਿਨ ਆ ਇਦਾਂ ਹੋ ਜਾਊ। ਪਰ ਤੁਸੀਂ ਗੱਲ ਕੀਤੀ ਆ, ਗੱਲ ਸ਼ਬਦ ਦੀ, ਇੱਕ ਓਂਕਾਰ ਦੀ ਕਰ ਗਏ ਤੁਸੀਂ। ਵੀ ਸ਼ਬਦ ਨਾਲ ਜੁੜੋ, ਆਪਣੇ ਅੰਦਰ ਦੇਖੋ, ਮਹਾਰਾਜ ਤੁਹਾਡੇ ਅੰਦਰ ਬੈਠਾ ਆ, ਪਰ ਲੱਭਣ ਵਾਲੀ ਅੱਖ ਆ,
ਮਾਲਕ ਤੇ ਤੋਂ ਵੱਖ ਨਹੀਂ, ਦੇਖਣ ਵਾਲੀ ਤੇਰੀ ਅੱਖ ਨਹੀਂ, ਪਰਮਾਤਮਾ ਹਰ ਵਕਤ ਤੇਰੇ ਨਾਲ ਆ।
ਅੱਖ ਨਹੀਂ।
ਜਿਸ ਦਿਨ ਉਸਨੇ ਉੱਡ ਜਾਣਾ, ਮਾਟੀ ਨੂੰ ਕੋਈ ਨਹੀਂ ਪੁੱਛਦਾ, ਮਾਟੀ ਨੂੰ ਕੋਈ ਨਹੀਂ ਚੱਕਦਾ। ਕਾਢੋ ਕਾਢੋ ਹੋ ਜਾਂਦੀ ਹੈ, ਚੱਕ ਲਓ, ਪ੍ਰਾਹੁਣੇ ਆ ਜਾਂਦੇ ਆ, 2 ਮਿੰਟ ਨਹੀਂ ਲੱਗਦੇ, ਲੈ ਚੱਲੋ ਜੀ ਇਸ ਨੂੰ, ਕਿਉਂਕਿ ਪਰਮਾਤਮਾ ਰੂਪ ਨਾਮ ਸ਼ਬਦ ਉੱਡ ਜਾਂਦਾ ਹੈ।
ਜੀ ਜੀ ਜੀ।
ਜਿਹੜਾ ਨਾਮ ਸ਼ਬਦ ਅਸੀਂ ਬੋਲ ਰਹੇ ਹਾਂ, ਇਹ ਨਾਮ ਸ਼ਬਦ ਚਲੇ ਜਾਊਗਾ, ਮੁੜ ਕੇ ਤੁਹਾਨੂੰ ਨਾ ਧੀ ਪੁੱਛੂਗੀ, ਨਾ ਪੁੱਤਰ ਪੁੱਛੂਗਾ, ਨਾ ਰਿਸ਼ਤੇਦਾਰ ਪੁੱਛੂਗਾ, ਕੋਈ ਤੁਹਾਡਾ ਨਹੀਂ ਹੈ।
ਇਹ ਸ਼ਬਦ ਨੇ ਨਾਲ ਜਾਣਾ ਸ਼ਬਦ।
ਸ਼ਬਦ ਨਾਲ, ਸ਼ਬਦ ਨਾਲ, ਸ਼ਬਦ ਨਾਲ। ਜਿਸ ਦਿਨ ਇਹ ਸ਼ਬਦ ਚਲਾ ਗਿਆ, ਮਿੱਟੀ ਸਰੀਰ ਹੈ, ਮਿੱਟੀ ਵਿੱਚ ਮਿਲ ਜਾਣਾ ਆ। ਮੱਛੀਆਂ ਖਾ ਜਾਣ, ਡੱਡੂ ਖਾ ਜਾਣ, ਰੋਡ ਤੇ ਮਰ ਜਾਈਏ, ਕਿਤੇ ਵੀ ਮਰ ਜਾਈਏ, ਲੇਕਿਨ ਕੁਛ ਨਹੀਂ, ਸਾਡਾ ਕੱਖ ਨਹੀਂ ਰਹਿਣਾ। ਲੇਕਿਨ ਆਕਾਸ਼ ਦੇ ਵਿੱਚ ਬ੍ਰਹਿਮੰਡ ਹੋ ਜਾਂਦੇ ਕਿ ਇੱਥੇ ਤੱਕ ਕਿ ਜਦ ਮਿੱਟੀ ਸਾਡੀ ਹੁੰਦੀ ਆ, ਉਹ ਵੀ ਅੱਖਾਂ 'ਚ ਲੋਕਾਂ ਦੇ ਪੈ ਪੈ ਕੇ ਸੁਆਹ ਅਸੀਂ ਦੁਨੀਆ ਨੂੰ ਤੰਗ ਕਰਦੇ ਹਾਂ।
ਓਏ ਹੋਏ
ਮਹਾਰਾਜ ਕਹਿੰਦੇ, ਰੋੜਾ ਹੁਆ ਬਾਟ ਕਾ ਪਾਂਧੀ ਕੋ ਦੁੱਖ ਦੇ। ਅਰੇ ਭਾਈ, ਰੋੜਾ ਹੋ ਜਾਏਗਾ ਤੂੰ ਪੰਧੀਆਂ ਰਿਸ਼ਤੇ ਦਾ ਰਾਹ ਵਾਲਿਆਂ ਨੂੰ ਦੁੱਖ ਦੇਵੇਂਗਾ।
ਓਏ ਹੋਏ,
ਪਾਣੀ ਬਿਹਾ ਤੋ ਕਿਆ ਹੁਆ, ਸੀਰਾ ਤਾਤਾ ਹੋਏ। ਜੇ ਤੂੰ ਪਾਣੀ ਬਣ ਵੀ ਜਾਵੇਂਗਾ, ਫਿਰ ਵੀ ਤੂੰ ਉਹ ਹੀ ਗਰਮ ਤੱਤਾ ਹੋ ਕੇ ਕਸ਼ਟ ਦੇਵੇਂਗਾ।
ਵਾਹ ਜੀ,
ਇਨਸਾਨ ਇਹੋ ਜਿਹਾ ਚਾਹੀਦਾ ਕਿ ਪ੍ਰਮਾਤਮਾ ਰੂਪੀ ਬਣ ਜਾਵੇ, ਪ੍ਰਮਾਤਮਾ ਹੋ ਜਾਵੇ। ਆਕਾਸ਼ ਨਾਮ ਨਾਲ ਜੁੜ ਕੇ ਪ੍ਰਮਾਤਮਾ ਰੂਪ ਬਣ ਜਾਂਦਾ ਹੈ। ਇਹ ਕੋਈ ਜ਼ਰੂਰੀ ਨਹੀਂ ਹੈ, ਪਰ ਅਸੀਂ ਤਾਂ ਇਹੀ ਕਹਾਂਗੇ, ਨਾ ਕੋਈ ਅਸੀਂ ਲੈਣਾ ਕਿਸੇ ਤੋਂ, ਨਾ ਅਸੀਂ ਕੋਈ ਦੇਣਾ।
ਜੀ ਜੀ
ਦੇਣਾ ਅਸੀਂ ਸ਼ਬਦ ਆ, ਦੇਣਾ ਅਸੀਂ ਪਿਆਰ ਆ, ਦੇਣਾ ਅਸੀਂ ਆਸ਼ੀਰਵਾਦ ਆ, ਦੇਣਾ ਅਸੀਂ ਉਸ ਨੂੰ ਆਪਣਾ ਆਪ ਆ।
ਕੀ ਜੀ ਜੀ,
ਜੇ ਕੋਈ ਸੱਜਣ ਸੁਣਨ ਵਾਲਾ ਅੱਗੇ ਬੈਠਾ ਸੁਣੀ ਜਾਵੇ, ਸੁਣੇ, ਆਪਣੇ ਮਨ ਵਿੱਚ ਵਸਾਵੇ, ਕੰਨਾਂ ਰਾਹੀਂ ਅੰਦਰ ਗ੍ਰਹਿਣ ਕਰੇ ਔਰ ਆਪਣੇ ਆਪ ਨੂੰ ਪਾ ਲਵੇ। ਔਰ ਅਸੀਂ ਇਹ ਸਾਰੇ ਮਹਾਤਮਾ ਪੁਰਸ਼ਾਂ ਦੇ ਦਾਸ ਹਾਂ, ਮਾਤਾ ਦੇ ਦਾਸ ਹਾਂ, ਅਸੀਂ ਸੰਗਤ ਦੇ ਦਾਸ ਹਾਂ, ਅਸੀਂ ਮਾਲਕ, ਪਰ ਮਾਲਕ ਵੱਖ ਹੈ ਹੀ ਨਹੀਂ।
ਹਾਂਜੀ ਹਾਂਜੀ, ਬਿਲਕੁਲ
ਜੇ ਮਾਲਕ ਵੱਖ ਹੋਵੇ ਤੇ ਅਸੀਂ ਦਿਖਾ ਨਾ ਸਕੀਏ। ਮਾਲਕ ਵੱਖ ਹੈ ਨਹੀਂ ਹੈ, ਬ੍ਰਹਿਮੰਡ ਦੇ ਅੰਦਰ ਹੈ, ਸਰੀਰ ਦੇ ਅੰਦਰ ਹੈ।
ਬਿਲਕੁਲ।
ਜਾ ਕੇ ਪਰਮਾਤਮਾ ਰੂਪੀ ਸ਼ਬਦਾਂ ਨਾਲ ਜੁੜੋ ਪੁੱਤਰੋ।
ਬਹੁਤ ਆਨੰਦ ਆਇਆ ਬਈ, ਸਹੀ ਹੈ ਧਰਮ ਨਾਲ।
ਅਸੀਂ ਫੇਰ ਕਹਾਂਗੇ ਕਿ ਨਾਮ ਰੂਪੀ ਸ਼ਬਦ ਨਾਲ ਅਸੀਂ ਫੇਰ ਖਿਮਾ ਚਾਹੁੰਦੇ ਹਾਂ ਕਿ ਸਾਡੇ ਜੋਸ਼ ਵਿੱਚ ਕਿਤੇ ਬੋਲਦਿਆਂ ਹੋਇਆਂ ਕਿਸੇ ਵੀ ਮੇਰੇ ਮਹਾਤਮਾ ਪੁਰਸ਼ਾਂ ਦੇ ਬਾਰੇ ਬੋਲਿਆ ਜਾ ਗਿਆ ਹੋਵੇ, ਕਿਸੇ ਸੰਗਤ ਬਾਰੇ ਬੋਲਿਆ ਗਿਆ ਹੋਵੇ, ਕਿਸੇ ਵੀਰ ਭਰਾ ਲਈ ਬੋਲਿਆ ਗਿਆ ਹੋਵੇ, ਸਾਨੂੰ ਮਾਫ ਕਰਨਾ, ਕਿਉਂਕਿ ਅਸੀਂ ਤਾਂ ਪ੍ਰਮਾਤਮਾ ਰੂਪੀ ਸ਼ਬਦ ਨਾਲ ਜੁੜੇ ਹੋਏ ਹਾਂ, ਸ਼ਬਦ ਨਾਲ ਜੋੜਾਂਗੇ।
ਜੀ ਜੀ, ਅਰੇ ਨਹੀਂ ਜੀ,
ਜੇ ਕੋਈ ਸਾਡੇ ਕੋਲ ਆਉਂਦਾ ਆ ਤੇ ਅਸੀਂ ਅਨਹਦ ਸ਼ਬਦ ਦੇ ਨਾਲ ਜੋੜਦੇ ਹਾਂ, ਔਰ ਕੋਈ ਸਾਡੇ ਕੋਲ ਕੁਝ ਨਹੀਂ ਹੈ। ਪਰਮਾਤਮਾ ਦੇ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਭਾਈ ਇਹ ਰਾਹ ਜਾ ਰਿਹਾ, ਇਹ ਜਾ ਰਿਹਾ ਲੁਧਿਆਣੇ ਨੂੰ, ਤੇ ਅਸੀਂ ਤਾਂ ਇਸੇ ਰਸਤੇ ਚੱਲੇ ਹਾਂ, ਤੂੰ ਵੀ ਇਸੇ ਰਸਤੇ ਚੱਲ ਜਾ ਤੇ ਜਾ ਕੇ ਮੰਜ਼ਿਲ ਤੇ ਪਹੁੰਚ ਜਾਵੇਂਗਾ।
ਵੈਰੀ ਬਹੁਤ ਵਧੀਆ ਬਾਬਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।
ਇਹ ਪ੍ਰਮਾਤਮਾ ਦੇ ਪਿਆਰਿਓ, ਮਾਤਾ ਦੇ ਦੁਲਾਰਿਓ, ਰਾਮ ਦੇ ਪਿਆਰਿਓ, ਸ਼ਬਦ ਇੱਕੋ ਹੀ ਆ। ਮਹਾਰਾਜ ਬਾਣੀ ਦੇ ਵਿੱਚ ਵੀ ਕਹਿੰਦੇ ਨੇ, ਏਕਾ ਮਾਈ ਜਗਤ ਵਿਹਾਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਉਹ ਵੇਖੇ ਵਿਕਸੇ ਨਜ਼ਰ ਨਾ ਆਵੇ ਬਹੁਤਾ ਏ ਵਿਡਾਨ। ਆਦੀਸ ਤਿਸੇ ਆਦੀਸ ਆਦ ਅਨੀਲ ਅਨਹਦ ਸ਼ਬਦ ਜੁਗ ਜੁਗ ਏਕੋ ਵੇਸ। ਇਹ ਪਰਮਾਤਮਾ ਦੇ ਪਿਆਰਿਓ, ਆਖਰ ਅਨਹਦ ਸ਼ਬਦ ਤੇ ਹੀ ਮੁੱਕਦੀ ਆ। ਇਹ ਤਾਂ ਸਾਰੇ ਸੰਸਾਰ ਦੀ ਇੱਕ ਮਾਂ ਨੇ ਜਗਤ ਰਚਾਇਆ, ਖੇਡ ਰਚਾਈ ਆ।
ਕਿ ਆਪਾਂ ਇਹ ਸੰਸਾਰ ਰਚਾ ਕੇ ਆਪਣਾ ਸਰੂਪ ਨੂੰ ਖੁਦ ਦੇਖੀਏ ਵੀ ਅਸੀਂ ਕੌਣ ਆ, ਅਸੀਂ ਕੀ ਚੀਜ਼ ਆ। ਉਹ ਆਪਣੇ ਆਪ ਨੂੰ ਦੇਖ ਕੇ ਉਹਨਾਂ ਨੇ ਬਣਾ ਲਿਆ। ਉਹ ਆਪਣੇ ਆਪ ਨੂੰ ਰੂਪ ਬਣਾ ਕੇ ਤਿੰਨ ਰੂਪ ਬਣਾ ਦਿੱਤੇ, ਬ੍ਰਹਮਾ, ਵਿਸ਼ਨੂੰ, ਮਹੇਸ਼। ਇੱਕ ਨੂੰ ਕਰਤਾ ਬਣਾਤਾ, ਧਰਤਾ ਬਣਾਤਾ, ਉਹ ਸਾਰੇ ਹੈਗੇ ਆ। ਗੁਰਬਾਣੀ ਏਕਾ ਮਾਈ ਜਗਤ ਵਿਹਾਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਈ ਜਵਾਨ। ਆ ਸਾਰਾ ਭੰਡਾਰੇ ਦਾ ਉਹਨਾਂ ਦਾ ਹੀ ਕਾਰੋਬਾਰ, ਸਾਰਾ ਸੰਸਾਰ ਉਹਨਾਂ ਦਾ ਕਾਰੋਬਾਰ, ਕੋਈ ਦੂਸਰਾ ਨਹੀਂ ਹੈ। ਫਿਰ ਅੱਗੇ ਅਨਹਦ ਸ਼ਬਦ ਦੇ ਉੱਤੇ ਜਾ ਕੇ ਮੁਕਾ ਦਿੰਦੇ ਨੇ, ਆਦ ਅਨੀਲ ਅਨਹਦ, ਉਹਨਾਂ ਦਾ ਕੋਈ ਰੂਪ ਪਾਇਆ ਹੀ ਨਹੀਂ ਜਾਂਦਾ, ਨਾ ਕਦੇ ਰੂਪ, ਨ ਰੰਗ, ਨ ਰੇਖ, ਨ ਪੇਖ, ਉਹਨਾਂ ਦਾ ਕੋਈ ਨਹੀਂ ਹੈ। ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਆਕਾਰ ਨਹੀਂ, ਕੋਈ ਉਹਨਾਂ ਦਾ ਸਰੂਪ ਨਹੀਂ। ਸਿਰਫ ਉਹਨਾਂ ਨੇ ਕਿਹਾ ਜੋ ਬ੍ਰਹਿਮੰਡ ਦੇ ਅੰਦਰ ਸਰੀਰ ਨੂੰ ਦੇਖ ਰਿਹਾ, ਉਹ ਆਪਣੇ ਸਰੀਰ ਦੇ ਅੰਦਰ ਦੇਖ ਲਾ। ਜੋ ਬ੍ਰਹਿਮੰਡ 'ਚ ਹੈ ਉਹ ਸਰੀਰ ਦੇ ਅੰਦਰ ਆ, ਸਰੀਰ 'ਚ ਆ ਉਹ ਬ੍ਰਹਿਮੰਡ ਦੇ ਵਿੱਚ ਆ। ਬਸ ਉਹਨਾਂ ਚੀਜ਼ਾਂ ਨਾਲ ਗਿਆਨ ਕਰਦੇ ਹੋਏ ਆਪਣੇ ਆਪ ਨੂੰ ਪਛਾਣਨ ਦੀ ਕੋਸ਼ਿਸ਼ ਕਰ, ਆਪਣੀਆਂ ਨਦੀਆਂ ਨੂੰ ਬੰਦ ਕਰ, ਆਪਣੇ ਆਕਾਸ਼ ਨੂੰ ਬੰਦ ਕਰ, ਤੇ ਤੈਨੂੰ ਸਭ ਕੁਝ ਮਿਲ ਜਾਊਗਾ। ਰਾਮ ਦੇ ਪਿਆਰਿਆ, ਰਾਮ ਕਹੋ, ਰਾਮ ਨਾਲ ਜੁੜ ਜਾਓ। ਕਬੀਰ ਮਹਾਰਾਜ ਰਾਮ ਨਾਲ ਜੁੜੇ ਸੀ, ਆਪਣੇ ਗੁਰੂ ਤੋਂ ਪਾ ਲਿਆ। ਰਾਮ ਨਾਲ ਜੁੜੇ, ਆਪਣੇ ਗੁਰੂ ਨੂੰ ਵਸ ਕਰ ਲਿਆ। ਰਾਮ ਨਾਲ ਜੁੜੇ, ਉਹਨਾਂ ਨੇ ਆਪਣੇ ਗੁਰੂ ਨੂੰ ਸਮਝਾ ਦਿੱਤਾ, ਮਹਾਰਾਜ ਇਦਾਂ ਨਾ ਕਰੋ, ਮੁਕਟ ਰੱਖ ਦਿੱਤਾ, ਕੋਈ ਗੱਲ ਨਹੀਂ, ਹਾਰ ਪਾਉਣਾ ਭੁੱਲ ਗਏ ਹੋ, ਕੋਈ ਗੱਲ ਨਹੀਂ, ਇਹਦੀ ਗੱਠ ਖੋਲੋ, ਗਲ ਵਿੱਚ ਪਾ ਦਿਓ, ਨਾ ਮੁਕਟ ਖੋਲਣਾ ਪਊਗਾ, ਹਾਰ ਵੀ ਪੈ ਜਾਊਗਾ। ਇੱਥੇ ਤੱਕ ਪਿਆਰੇ ਜਿਹੜੇ ਨੇ ਨਾ ਪਰਮਾਤਮਾ ਦੇ, ਰਾਮ ਨਾਲ ਸ਼ਬਦ ਨਾਲ ਜੁੜੇ ਹੋਏ, ਦੂਸਰੇ ਦੇ ਢਿੱਡ ਦੀ ਗੱਲ ਨਾ ਜਾਣ ਦਿੰਦੇ ਨੇ, ਉਹ ਦੂਸਰਿਆਂ ਨੂੰ ਦੱਸ ਦਿੰਦੇ ਨੇ ਵੀ ਆਹ ਕੰਮ ਕਰ ਲਓ। ਸੋ ਕਹਿਣ ਦਾ ਭਾਵ ਪਰਮਾਤਮਾ ਦੇ ਪਿਆਰਿਓ, ਮਹਾਰਾਜ ਫਿਰ ਅਸੀਂ ਕਹਿੰਦੇ ਆ ਕਿ ਸਾਡੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ ਇਸ ਚੈਨਲ ਦਾ। ਹਾਂਜੀ, ਬਹੁਤ ਬਹੁਤ ਬਹਿਰਾਮ ਦੇ ਲੜਕੇ ਨੇ ਔਰ ਸਾਡੇ ਨਾਲ ਆ ਕੇ ਬਹੁਤ ਹੀ ਜ਼ਿਆਦਾ ਗੱਲਾਂ ਕਰਦੇ ਨੇ ਔਰ ਪਤਾ ਨਹੀਂ ਕਿੱਥੋਂ ਉਹਨਾਂ ਨੂੰ ਪ੍ਰੇਮ ਜਾਗ ਗਿਆ, ਜਿਹੜੇ ਦੁਬਾਰਾ ਸਾਡੇ ਕੋਲ ਅੱਜ ਆਏ ਨੇ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜੀ। ਇਹ ਪਰਮਾਤਮਾ ਦੇ ਪਿਆਰਿਓ, ਸਾਡੀ ਆਵਾਜ਼ ਬੁਲੰਦ ਕਰਨ ਵਾਲਿਓ, ਸਦਾ ਤੁਹਾਨੂੰ ਸਾਡਾ ਆਸ਼ੀਰਵਾਦ। ਮਹਾਰਾਜ ਤੁਹਾਡਾ ਭਲਾ ਕਰੇ। ਜੈ ਮਾਤਾ ਦੀ।